ਬਸੰਤੁ ਹਿੰਡੋਲ ਮਹਲਾ ਚੌਥਾ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰਾਮ ਨਾਮ ਰਤਨ ਕੋਠੜੀ ਗੜ੍ਹ ਮੰਦਰ ਏਕ ਲਕਾਨੀ। ਸਤਿਗੁਰ ਮਿਲੇ ਤਾਂ ਖੋਜੀਏ ਮਿਲ ਜੋਤੀ ਜੋਤਿ ਸਮਾਨੀ। ਮਾਧੋ ਸਾਧੂ ਜਨ ਦੇਹੁ ਮਿਲਾਏ ਦੇਖਤ ਦਰਸ ਪਾਪ ਸਭ ਨਾਸੇ ਪਵਿੱਤਰ ਪਰਮ ਪਦ ਪਾਏ। ਰਹਾਉ। ਪੰਚ ਚੋਰ ਮਿਲ ਲਾਗੇ ਨਗਰੀਆ ਰਾਮ ਨਾਮ ਧਨ ਹਿਰਿਆ। ਗੁਰਮਤਿ ਖੋਜ ਪਰੇ ਤਬ ਬਕਰੇ ਧਨ ਸਾਬਤ ਰਾਸ ਉਬਰਿਆ। ਪਖੰਡ ਭਰਮ ਪਾਪ ਕਰ ਥਾਕੇ ਰਿੱਧ ਅੰਤਰ ਮਾਇਆ ਮਾਇਆ। ਸਾਧੂ ਪੁਰਖ ਪੁਰਖ ਪਤ ਪਾਇਆ ਅਗਿਆਨ ਅੰਧੇਰ ਗਵਾਇਆ। ਜਗਨਾਥ ਜਗਦੀਸ਼ ਗੁਸਾਈ ਕਰ ਕਿਰਪਾ ਸਾਧ ਮਿਲਾਵੇ। ਨਾਨਕ ਸ਼ਾਂਤ ਹੋਵੇ ਮਨ ਅੰਤਰ ਨਿਤ ਹਿਰਦੇ ਹਰਿ ਗੁਣ ਗਾਵੇ। ਬਸੰਤੁ ਮਹਲਾ ਚੌਥਾ ਹਿੰਡੋਲ। ਤੁਮ ਵੱਡ ਪੁਰਖ ਵੱਡ ਅਗੰਮ ਗੁਸਾਈ ਹਮ ਕੀਰੇ ਕਿਰਮ ਤੁ ਮੰਛੇ। ਹਰਿ ਦੀਨ ਦਿਆਲ ਕਰੋ ਪ੍ਰਭ ਕਿਰਪਾ ਗੁਰ ਸਤਿਗੁਰ ਚਰਨ ਹਮ ਬੰਛੇ। ਗੋਬਿੰਦ ਜੀਉ ਸਤ ਸੰਗਤ ਮੇਲ ਕਰ ਪਛੇ। ਜਨਮ ਜਨਮ ਕੀ ਕਿਲਬਿਖ ਮਲ ਭਰਿਆ ਮਿਲ ਸੰਗਤ ਕਰ ਪ੍ਰਭ ਹੰਛੇ। ਰਹਾਉ। ਤੁਮਰਾ ਜਨ ਜਾਤ ਅਵਿਜਾਤਾ ਹਰਿ ਜਪਿਓ ਪਤਿਤ ਪਵੀਛੇ। ਹਰਿ ਕੀਓ ਸਗਲ ਭਵਨ ਤੇ ਊਪਰ ਹਰਿ ਸੋਭਾ ਹਰਿ ਪ੍ਰਭ ਦਿਨਛੇ। ਜਾਤ ਜਾਤ ਕੋਈ ਪ੍ਰਭ ਧਿਆਵੇ ਸਭ ਪੂਰੇ ਮਾਨਸ ਤਿਨਛੇ। ਸੇ ਧੰਨ ਵੱਡੇ ਵੱਡ ਪੂਰੇ ਹਰਿ ਜਨ ਜਿਨ ਹਰਿ ਧਾਰਿਓ ਹਰਿ ਉਰਛੇ। ਹਮ ਢੀਂਡੇ ਢੀਮ ਬਹੁਤ ਅਤਿ ਭਾਰੀ ਹਰਿ ਧਾਰ ਕਿਰਪਾ ਪ੍ਰਭ ਮਿਲਛੇ। ਜਨ ਨਾਨਕ ਗੁਰ ਪਾਇਆ ਹਰਿ ਤੁਠੇ ਹਮ ਕੀਏ ਪਤਿਤ ਭਵੀਛੇ। ਬਸੰਤੁ ਹਿੰਡੋਲ ਮਹਲਾ ਚੌਥਾ। ਹਾ ਮੇਰਾ ਇਕ ਖਿਨ ਮਨੁਆ ਰਹਿ ਨ ਸਕੇ ਨਿਤ ਹਰਿ ਹਰਿ ਨਾਮ ਰਸ ਗੀਧੇ। ਜਿਉ ਬਾਰਿਕ ਰਸਿਕ ਪਰਿਓ ਥਨ ਮਾਤਾ ਥਨ ਕਾਢੇ ਬਿਲਲ ਬਿਲੀਦੇ। ਗੋਬਿੰਦ ਜੀਉ ਮੇਰੇ ਮਨ ਧਨ ਨਾਮ ਹਰਿ ਬੀਧੇ। ਵੱਡੇ ਭਾਗ ਗੁਰ ਸਤਿਗੁਰ ਪਾਇਆ ਵਿਚ ਕਾਇਆ ਨਗਰ ਹਰਿ ਸੀਧੇ। ਰਹਾਉ। ਜਨ ਕੇ ਸਾਸ ਸਾਸ ਹੈ ਜੇਤੇ ਹਰਿ ਬਿਰਹ ਪ੍ਰਭੂ ਹਰਿ ਬੀਧੇ। ਜਿਉ ਜਲ ਕਮਲ ਪ੍ਰੀਤ ਅਤਿ ਭਾਰੀ ਬਿਨ ਜਲ ਦੇਖੇ ਸੁਕ ਲੀਧੇ। ਜਨ ਜਪਿਓ ਨਾਮ ਨਿਰੰਜਨ ਨਰਹਰਿ ਉਪਦੇਸ਼ ਗੁਰੂ ਹਰਿ ਪ੍ਰੀਧੇ। ਜਨਮ ਜਨਮ ਕੀ ਹਉਮੈ ਮਲ ਨਿਕਸੀ ਹਰਿ ਅੰਮ੍ਰਿਤ ਹਰਿ ਜਲ ਨੀਧੇ। ਹਮਰੇ ਕਰਮ ਨ ਵਿਚਰੋ ਠਾਕੁਰ ਤੁਮ ਪੈਜ ਰਖੋ ਅਪਨੀਦੇ। ਹਰਿ ਭਾਵੇ ਸੁਣ ਬਿਨਉ ਬੇਨੰਤੀ ਜਨ ਨਾਨਕ ਸ਼ਰਣ ਪਵੀਦੇ। ਬਸੰਤੁ ਹਿੰਡੋਲ ਮਹਲਾ ਚੌਥਾ। ਮਨ ਖਿਨ ਖਿਨ ਭਰਮ ਭਰਮ ਬਹੁ ਧਾਵੇ ਤਿਲ ਘਰ ਨਹੀਂ ਵਾਸਾ ਪਾਈਏ। ਗੁਰ ਅੰਕਸ਼ ਸ਼ਬਦ ਦਾਰੂ ਸਿਰ ਧਾਰਿਓ ਘਰ ਮੰਦਰ ਆਣ ਵਸਾਈਏ। ਗੋਬਿੰਦ ਜੀਉ ਸਤ ਸੰਗਤ ਮੇਲ ਹਰਿ ਧਿਆਈਏ। ਹਉਮੈ ਰੋਗ ਗਿਆ ਸੁਖ ਪਾਇਆ ਹਰਿ ਸਹਿਜ ਸਮਾਧਿ ਲਗਾਈਏ। ਰਹਾਉ। ਘਰ ਰਤਨ ਲਾਲ ਬਹੁ ਮਾਣਕ ਲਾਧੇ, ਮਨ ਭਰਮਿਆ ਲੈ ਨ ਸਕਾਈਏ। ਜਿਉ ਓਢਾ ਕੂਪ ਗਹੁਜ ਖਿਨ ਕਾਢੇ, ਤਿਉ ਸਤਿਗੁਰ ਵਸਤ ਲਹਾਈਏ। ਜਿਨ ਐਸਾ ਸਤਿਗੁਰ ਸਾਧ ਨ ਪਾਇਆ, ਤੇ ਧ੍ਰਿਗ ਧ੍ਰਿਗ ਨਰ ਜਿਵਾਈਏ। ਜਨਮ ਪਦਾਰਥ ਪੁੰਨ ਫਲ ਪਾਇਆ, ਕਉਡੀ ਬਦਲੇ ਜਾਈਏ। ਮਧੂਸੂਦਨ ਹਰਿ ਧਾਰ ਪ੍ਰਭ ਕਿਰਪਾ ਕਰ ਕਿਰਪਾ ਗੁਰੂ ਮਿਲਾਈਏ। ਜਨ ਨਾਨਕ ਨਿਰਬਾਣ ਪਦ ਪਾਇਆ, ਮਿਲ ਸਾਧੂ ਹਰਿ ਗੁਣ ਗਾਈਏ। ਬਸੰਤੁ ਹਿੰਡੋਲ ਮਹਲਾ ਚੌਥਾ। ਆਵਣ ਜਾਣ ਭਇਆ ਦੁਖ ਵਿਖਿਆ, ਦੇਹ ਮਨਮੁਖ ਸੁੰਜੀ ਸੁੰਜ। ਰਾਮ ਨਾਮ ਖਿਨ ਪਲ ਨਹੀਂ ਚੇਤਿਆ, ਜਮ ਪਕਰੇ ਕਾਲ ਸਲੰਜ। ਗੋਬਿੰਦ ਜੀਉ ਬਿਖ ਹਉਮੈ ਮਮਤਾ ਮੁੰਜ। ਸਤ ਸੰਗਤ ਗੁਰ ਕੀ ਹਰਿ ਪਿਆਰੀ, ਮਿਲ ਸੰਗਤ ਹਰਿ ਰਸ ਭੁੰਜ। ਰਹਾਉ। ਸਤ ਸੰਗਤ ਸਾਧ ਦਇਆ ਕਰ ਮੇਲੋ, ਸਰਣਾਗਤ ਸਾਧੂ ਪੁੰਜ। ਹਮ ਡੁੱਬਦੇ ਪਾਥਰ ਕਾਢ ਲੇਹੁ ਪ੍ਰਭ, ਤੁਮ ਦੀਨ ਦਿਆਲ ਦੁਖ ਭੰਜ। ਹਰਿ ਉਸਤਤਿ ਧਾਰੋ ਰਿਦ ਅੰਤਰ ਸੁਆਮੀ, ਸਤ ਸੰਗਤ ਮਿਲ ਬੁੱਧ ਲੁੰਜ। ਹਰਿ ਨਾਮੇ ਹਰਿ ਉਸਤਤਿ ਧਾਰੋ ਰਿਦ ਅੰਤਰ ਸੁਆਮੀ, ਸਤ ਸੰਗਤ ਮਿਲ ਬੁੱਧ ਲਵੰਜ। ਹਰਿ ਨਾਮੇ ਹਮ ਪ੍ਰੀਤ ਲਗਾਨੀ, ਹਮ ਹਰਿ ਵਿਟੋਂ ਘੁੰਮ ਵੰਜ। ਜਨ ਕੇ ਪੂਰ ਮਨੋਰਥ ਹਰਿ ਪ੍ਰਭ, ਹਰਿ ਨਾਮ ਦੇਵੋ ਹਰਿ ਲਵੰਜ। ਜਨ ਨਾਨਕ ਮਨ ਤਨ ਆਨੰਦ ਭਇਆ ਹੈ, ਗੁਰ ਮੰਤਰ ਦਿਓ ਹਰਿ ਪੁੰਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।